ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਤੁਹਾਡੇ ਲਈ ਇਸੇ ਤਰ੍ਹਾਂ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਇੰਨੀਆਂ ਕਹਾਣੀਆਂ ਦੇ ਵਿੱਚੋਂ ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲੇਗਾ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ ਜੀ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦਿਲਚਸਪ ਲੈ ਕੇ ਹਾਜ਼ਰ ਹੋਏ ਹਾਂ। ਤੇ ਜੇਕਰ ਤੁਹਾਨੂੰ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ ਜੀ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਇੱਕ ਇਹ ਪਿਆਰ ਭਰੀ ਕਹਾਣੀ, ਜੋ ਕਿ ਇੱਕ ਬੁੱਧੀਮਾਨ ਲੜਕੇ ਦੀ ਕਹਾਣੀ ਹੈ। ਇੱਕ ਵਾਰੀ ਦੀ ਗੱਲ ਹੈ, ਇੱਕ ਪਿੰਡ ਦੇ ਭੱਠੇ ਤੋਂ ਪਰੇ ਇੱਕ ਉੱਚੇ ਟਿੱਲੇ ਤੇ ਇੱਕ ਡਾਇਨ ਰਹਿੰਦੀ ਸੀ, ਜਿਸ ਦਾ ਨਾਮ ਸੀ ਮੋਮੋ ਠਗਣੀ। ਮੋਮੋ ਠਗਣੀ ਜ਼ਿਆਦਾਤਰ ਬੱਚਿਆਂ ਦਾ ਸ਼ਿਕਾਰ ਕਰਦੀ ਸੀ। ਜਦੋਂ ਵੀ ਕੋਈ ਬੱਚਾ ਉਸ ਦੀ ਨਜ਼ਰੀ ਪੈਂਦਾ ਤਾਂ ਉਸ ਦੇ ਮੂੰਹ ਵਿੱਚ ਪਾਣੀ ਭਰ ਆਉਂਦਾ ਤੇ ਉਹ ਬੜੀ ਹੀ ਸੁੰਦਰ ਇਸਤਰੀ ਦਾ ਰੂਪ ਧਾਰਨ ਕਰਕੇ ਤੇ ਆਪਣੀਆਂ ਮਿੱਠੀਆਂ-ਮਿੱਠੀਆਂ ਗੱਲਾਂ ਦੇ ਨਾਲ ਬੱਚਿਆਂ ਦਾ ਚਿੱਤ ਠੱਗ ਲੈਂਦੀ ਸੀ ਅਤੇ ਫਿਰ ਬੱਚਿਆਂ ਨੂੰ ਆਪਣੇ ਟਿੱਲੇ ਤੇ ਲਿਜਾ ਕੇ ਤੇਲ ਦੇ ਕੜਾਹੇ ਵਿੱਚ ਪਾ ਕੇ ਇੱਕ ਇੱਕ ਕਰਕੇ ਤਲ ਕੇ ਸਵਾਦਾਂ ਨਾਲ ਖਾ ਜਾਂਦੀ ਸੀ। ਉਹ ਬਹੁਤ ਹੀ ਮਿੱਠੀ ਛੁਰੀ ਵਾਂਗ ਸੀ। ਡਾਇਨ ਦੀ ਅਸਲੀਅਤ ਦਾ ਕਦੇ ਵੀ ਕਿਸੇ ਨੂੰ ਪਤਾ ਨਹੀਂ ਸੀ ਲੱਗਾ। ਇੱਕ ਦਿਨ ਡਾਇਣ ਮੋਮੋ ਠਗਣੀ ਇੱਕ ਬੇਰੀ ਦੇ ਥੱਲੇ ਬੁੱਢੀ ਔਰਤ ਦੇ ਰੂਪ ਵਿੱਚ ਜਾ ਬੈਠੀ। ਅਚਾਨਕ ਇੱਕ ਬੱਚਾ ਗਲੇ 'ਚ ਆਪਣਾ ਬਸਤਾ ਲਮਕਾਈ ਬੇਰ ਤੋੜਨ ਦੇ ਲਾਲਚ ਵਿੱਚ ਉੱਥੇ ਆ ਗਿਆ ਤੇ ਬੁੱਢੀ ਔਰਤ ਨੂੰ ਪੁੱਛਣ ਲੱਗਾ, ਮਾਤਾ ਜੀ, ਮੈਂ ਬੇਰ ਤੋੜ ਕੇ ਲਿਜਾ ਸਕਦਾ? ਬੁੱਢੀ ਔਰਤ ਨੇ ਅੱਗੋਂ ਜਵਾਬ ਦਿੱਤਾ, ਕਿਉਂ ਨਹੀਂ ਬੇਟਾ, ਬੇਰ ਤੁਸੀਂ ਜ਼ਰੂਰ ਤੋੜੋ, ਮੈਂ ਵੀ ਤਾਂ ਬੇਰਾਂ ਲਈ ਹੀ ਬੈਠੀ ਆਂ, ਤੋੜ ਕੇ ਆਪ ਵੀ ਲੈ ਲਿਓ ਤੇ ਮੈਨੂੰ ਵੀ ਬੇਰ ਦੇ ਦਿਓ। ਇਹ ਸੁਣ ਕੇ ਬੱਚੇ ਨੇ ਝੱਟ ਗਲੇ 'ਚੋਂ ਬਸਤਾ ਉਤਾਰਿਆ ਤੇ ਬੁੱਢੀ ਔਰਤ ਨੂੰ ਫੜਾਉਂਦੇ ਹੋਏ ਕਿਹਾ, ਚੰਗਾ ਫਿਰ ਜਰਾ ਕੁ ਮੇਰਾ ਬਸਤਾ ਫੜੋ ਤੁਸੀਂ। ਅਜੇ ਉਸ ਬੱਚੇ ਨੇ ਬਸਤਾ ਫੜਾਉਣ ਲਈ ਅੱਗੇ ਹੱਥ ਹੀ ਵਧਾਇਆ ਸੀ ਕਿ ਮੋਮੋ ਠਗਣੀ ਨੇ ਉਸ ਨੂੰ ਗੁੱਟ ਤੋਂ ਫੜ ਲਿਆ ਤੇ ਹੱਸਦਿਆਂ ਹੋਇਆਂ ਕਿਹਾ, ਅੱਜ ਮੈਂ ਤੈਨੂੰ ਬੇਰ ਖਵਾਉਣੀ ਆ, ਚੱਲ ਮੇਰੇ ਟਿੱਲੇ ਤੇ, ਅੱਜ ਮੈਂ ਤੈਨੂੰ ਤੇਲ ਵਿੱਚ ਤਲ ਕੇ ਲੂਣ ਲਾ ਕੇ ਸਵਾਦਾਂ ਨਾਲ ਖਾਵਾਂਗੀ ਤੇ ਆਪਣੀ ਦੋ ਦਿਨਾਂ ਦੀ ਭੁੱਖ ਵੀ ਮਿਟਾਵਾਂਗੀ। ਇਹ ਕਹਿ ਕੇ ਉਸਨੇ ਬੱਚੇ ਨੂੰ ਬਸਤੇ ਸਮੇਤ ਬੋਰੀ ਵਿੱਚ ਪਾ ਲਿਆ ਤੇ ਆਪਣੇ ਟਿੱਲੇ ਵੱਲ ਨੂੰ ਚੱਲ ਪਈ। ਬੱਚਾ ਬਹੁਤ ਚੀਕਿਆ, ਪਰ ਉਸ ਦੀਆਂ ਚੀਕਾਂ ਕਿਸੇ ਦੇ ਵੀ ਕੰਨੀਂ ਨਾ ਪਈਆਂ। ਅੰਤ ਬੱਚਾ ਸਾਹ ਘੁੱਟਣ ਕਾਰਨ ਬੇਹੋਸ਼ ਹੋ ਗਿਆ। ਜਦੋਂ ਬੱਚੇ ਵਾਲੀ ਬੋਰੀ ਚੁੱਕ ਕੇ ਡੈਣ ਮੋਮੋ ਠਗਣੀ ਆਪਣੇ ਟਿੱਲੇ ਵੱਲ ਜਾ ਰਹੀ ਸੀ ਤਾਂ ਰਸਤੇ ਵਿੱਚ ਉਸ ਨੂੰ ਪਿਸ਼ਾਬ ਆ ਗਿਆ। ਉਹ ਇੱਕ ਤਰਖਾਣ ਦੀ ਦੁਕਾਨ ਤੇ ਰੁਕ ਗਈ ਤੇ ਤਰਖਾਣ ਨੂੰ ਬੋਰੀ ਰੱਖਦਿਆਂ ਕਹਿਣ ਲੱਗੀ, ਭਰਾਵਾ, ਇਸ ਬੋਰੀ ਵਿੱਚ ਮੇਰਾ ਕੀਮਤੀ ਸਮਾਨ ਹੈ ਤੇ ਮੇਰੀ ਅਚਾਨਕ ਤਬੀਅਤ ਖਰਾਬ ਹੋ ਗਈ ਹੈ। ਮੈਂ ਬਾਥਰੂਮ ਕਰਕੇ ਆਈ ਤੇ ਤੂੰ ਇੱਥੇ ਹੀ ਮੇਰੀ ਬੋਰੀ ਦਾ ਧਿਆਨ ਰੱਖੀਂ। ਤਰਖਾਣ ਨੇ ਅੱਗੋਂ ਕਿਹਾ, ਕੋਈ ਗੱਲ ਨਹੀਂ, ਰੱਖ ਦਿਓ ਇੱਥੇ। ਬੋਰੀ ਠੱਗ ਬੋਰੀ ਰੱਖ ਕੇ ਮੋਮੋ ਠਗਣੀ ਬਾਥਰੂਮ ਕਰਨ ਚਲੀ ਗਈ। ਕਹਿੰਦੇ ਹਨ ਕਿ ਸਭ ਦਾ ਰਾਖਾ ਵਾਹਿਗੁਰੂ ਅਕਾਲ ਪੁਰਖ ਆਪ ਹੈ। ਰੱਬ ਦੀ ਮਿਹਰ ਨਾਲ ਅਚਾਨਕ ਬੱਚੇ ਨੂੰ ਹੋਸ਼ ਆ ਗਈ ਤੇ ਬੋਰੀ ਹਿੱਲਣ ਲੱਗ ਪਈ। ਜਦੋਂ ਬੋਰੀ ਥੱਲੇ ਡਿੱਗੀ ਤਾਂ ਤਰਖਾਣ ਨੂੰ ਸ਼ੱਕ ਪੈ ਗਿਆ ਕਿ ਇਸ ਬੋਰੀ ਵਿੱਚ ਕੁਝ ਨਾ ਕੁਝ ਅਜਿਹਾ ਹੈਰਾਨੀਜਨਕ ਜ਼ਰੂਰ ਹੈ। ਉਸ ਨੇ ਤੁਰੰਤ ਬੋਰੀ ਦਾ ਮੂੰਹ ਖੋਲ੍ਹਿਆ ਤੇ ਇੱਕ ਬੱਚਾ ਵੇਖ ਕੇ ਇੱਕਦਮ ਚੱਕਰ ਖਾ ਗਿਆ ਤੇ ਬੱਚੇ ਨੂੰ ਬੋਰੀ ਵਿੱਚੋਂ ਬਾਹਰ ਕੱਢ ਕੇ ਤੇ ਬੋਰੀ ਵਿੱਚ ਵੱਜਣ ਦਾ ਕਾਰਨ ਪੁੱਛਣ ਲੱਗਾ। ਸਹਿਮੇ ਤੇ ਡਰੇ ਹੋਏ ਬੱਚੇ ਨੇ ਰੋਂਦਿਆਂ ਹੋਇਆਂ ਕਿਹਾ, ਅੰਕਲ ਜੀ, ਇਹ ਜੋ ਬੁੱਢੀ ਔਰਤ ਹੈ, ਇਹ ਇੱਕ ਡਾਇਣ ਹੈ ਜਿਸ ਦਾ ਨਾਮ ਹੈ ਮੋਮੋ ਠਗਣੀ, ਜਿਸ ਨੇ ਮੈਨੂੰ ਬੋਰੀ ਵਿੱਚ ਬੰਦ ਕੀਤਾ ਸੀ। ਤਾਂ ਤਰਖਾਣ ਨੇ ਕਿਹਾ, ਅੱਛਾ, ਹੁਣ ਤੂੰ ਜਾ, ਭੱਜ ਜਾ ਆਪਣੇ ਘਰ, ਤੇਰੇ ਘਰ ਵਾਲੇ ਉਡੀਕ ਕਰਦੇ ਹੋਣਗੇ ਤੇਰੀ, ਤੇ ਅੱਜ ਤੋਂ ਬਾਅਦ ਕਦੀ ਵੀ ਇਸ ਦੇ ਝਾਂਸੇ ਵਿੱਚ ਨਾ ਆਵੀਂ। ਇਹ ਸੁਣ ਕੇ ਬੱਚਾ ਭੱਜ ਗਿਆ। ਤਰਖਾਣ ਨੇ ਬੱਚੇ ਦੀ ਥਾਂ ਤੇ ਲੱਕੜਾਂ ਦੇ ਮੋਛੇ ਬੋਰੀ ਵਿੱਚ ਭਰ ਕੇ ਬੋਰੀ ਦਾ ਮੂੰਹ ਚੰਗੀ ਤਰ੍ਹਾਂ ਬੰਨ੍ਹ ਦਿੱਤਾ। ਮੋਮੋ ਠਗਣੀ ਜਦੋਂ ਆਈ ਤਰਖਾਣ ਕੋਲ ਤੇ ਬੋਰੀ ਨੂੰ ਟਿੱਲੇ ਤੋਂ ਲੈ ਗਈ। ਟਿੱਲੇ ਤੇ ਜਾ ਕੇ ਉਹ ਖੁਸ਼ੀ ਵਿੱਚ ਟਪੂਸੀਆਂ ਮਾਰਨ ਲੱਗੀ ਤੇ ਆਪ ਮੁਹਾਰੇ ਬੋਲਣ ਲੱਗੀ, ਅੱਜ ਮੈਂ ਤੈਨੂੰ ਤਲ ਕੇ ਖਾਣਾ ਤੇ ਲੂਣ ਲਾ ਕੇ ਸਵਾਦਾਂ ਨਾਲ ਖਾਣਾ, ਤਾਂ ਹੀ ਤਾਂ ਮੇਰੀ ਭੁੱਖ ਮਿਟੇਗੀ। ਉਸ ਨੇ ਕੜਾਹੇ ਵਿੱਚ ਤੇਲ ਪਾਇਆ ਤੇ ਬਹੁਤ ਹੀ ਖੁਸ਼ੀ ਨਾਲ ਝੂਮਣ ਲੱਗੀ ਤੇ ਉਸ ਨੇ ਕੜਾਹੇ ਵਿੱਚ ਤੇਲ ਪਾਇਆ ਅਤੇ ਬਲਦੀ ਅੱਗ ਤੇ ਰੱਖ ਦਿੱਤਾ। ਜਦੋਂ ਤੇਲ ਵਿੱਚ ਪਾਉਣ ਲਈ ਉਸ ਨੇ ਬੋਰੀ ਖੋਲ੍ਹੀ ਤਾਂ ਲੱਕੜ ਦੇ ਮੋਸ਼ੇ ਵੇਖ ਕੇ ਲੋਹੇ ਲਾਖੀ ਹੋ ਗਈ ਤੇ ਗੁੱਸੇ ਵਿੱਚ ਉਸਨੇ ਤੇਲ ਦਾ ਕੜਾਹਿਆ ਭਰਿਆ ਹੋਇਆ ਉਧਰ ਦੂਰ ਮਾਰਿਆ ਤੇ ਫਿਰ ਰੋਣ ਲੱਗ ਗਈ।
ਅਗਲੇ ਦਿਨ ਉਹ ਬੇਰੀ ਉਸੇ ਬੇਰੀ ਦੇ ਥੱਲੇ ਬੈਠ ਗਈ। ਅੱਜ ਉਸਨੇ ਆਪਣਾ ਰੂਪ ਇੱਕ ਸੁੰਦਰ ਅਪਸਰਾ ਵਰਗਾ ਬਣਾਇਆ ਹੋਇਆ ਸੀ। ਭੁੱਖ ਨੇ ਉਸ ਨੂੰ ਪਾਗਲ ਕੀਤਾ ਹੋਇਆ ਸੀ। ਉਹ ਅਜੇ ਬੱਚੇ ਬਾਰੇ ਸੋਚ ਹੀ ਰਹੀ ਸੀ ਕਿ ਅਚਾਨਕ ਇੱਕ ਬਹੁਤ ਹੀ ਸੁਨੱਖਾ ਸੁਨਹਿਰੀ ਵਾਲਾਂ ਵਾਲਾ ਮੁੰਡਾ ਬੇਰੀ ਤੋਂ ਬੇਰ ਤੋੜਨ ਲਈ ਆਇਆ ਤੇ ਉਸੇ ਤਰ੍ਹਾਂ ਹੀ ਮੋਮੋ ਠਗਣੀ ਨੇ ਉਸ ਦਾ ਦਿਲ ਠੱਗਿਆ। ਜਦੋਂ ਉਹ ਸਕੂਲ ਦਾ ਬਸਤਾ ਉਸ ਨੂੰ ਫੜਾਉਣ ਲੱਗਾ ਤਾਂ ਮੋਮੋ ਠਗਣੀ ਨੇ ਇੱਕ ਝਪਟੇ ਨਾਲ ਹੀ ਲੜਕੇ ਨੂੰ ਫੜ ਕੇ ਬੋਰੀ ਵਿੱਚ ਪਾ ਲਿਆ ਤੇ ਉੱਪਰੋਂ ਚੰਗੀ ਤਰ੍ਹਾਂ ਬੋਰੀ ਦਾ ਮੂੰਹ ਬੰਨ੍ਹ ਲਿਆ। ਹੁਣ ਉਸਨੇ ਸੋਚਿਆ ਕਿ ਅੱਜ ਉਹ ਸਿੱਧੀ ਆਪਣੇ ਟਿੱਲੇ ਤੇ ਜਾਵੇਗੀ, ਰਸਤੇ ਵਿੱਚ ਬਿਲਕੁਲ ਵੀ ਨਹੀਂ ਰੁਕੇਗੀ। ਉਹ ਖੁਸ਼ੀ-ਖੁਸ਼ੀ ਟਿੱਲੇ ਤੇ ਪਹੁੰਚੀ। ਤੇਲ ਦਾ ਕੜਾਹਾ ਬਲਦੀ ਅੱਗ ਤੇ ਰੱਖਿਆ, ਫਿਰ ਲੜਕੇ ਨੂੰ ਕੜਾਹੇ ਵਿੱਚ ਤਲਣ ਲਈ ਬਾਹਰ ਕੱਢਿਆ। ਲੜਕੇ ਦੇ ਲੜਕੇ ਦੇ ਸੁਨਹਿਰੀ ਵਾਲ ਵੇਖ ਕੇ ਉਹ ਲਾਲਚੀ ਤੇ ਉਤਾਵਲੀ ਹੋ ਗਈ। ਉਸਨੇ ਲੜਕੇ ਨੂੰ ਪੁੱਛਿਆ, ਪੁੱਤਰ, ਇਹ ਤੇਰੇ ਵਾਲ ਸੁਨਹਿਰੀ ਕਿਵੇਂ ਹੋਏ? ਅੱਗੋਂ ਮੁੰਡੇ ਨੇ ਵੀ ਬੜੀ ਸਿਆਣਪ ਨਾਲ ਜਵਾਬ ਦਿੱਤਾ, ਆਂਟੀ ਆਂਟੀ, ਮੇਰੀ ਮਾਂ ਨੇ ਮੇਰੇ ਸਿਰ ਨੂੰ ਚੌ ਦੌਰੇ ਤੇ ਰੱਖ ਕੇ ਉਸ ਉੱਤੇ ਗਿਣ ਕੇ ਦਸ ਮੁੰਗਲੇ ਮਾਰੇ ਸਨ, ਜਿਸ ਕਾਰਨ ਮੇਰੇ ਵਾਲ ਸੁਨਹਿਰੀ ਹੋ ਗਏ। ਇਹ ਸੁਣ ਕੇ ਮੋਮੋ ਠਗਣੀ ਨੇ ਕਿਹਾ, ਪੁੱਤਰ, ਕੀ ਤੂੰ ਮੇਰੇ ਵਾਲ ਵੀ ਸੁਨਹਿਰੀ ਕਰ ਸਕਦਾ? ਮੈਨੂੰ ਤੇਰੇ ਵਾਲ ਬਹੁਤ ਵਧੀਆ ਲੱਗੇ ਨੇ। ਤਾਂ ਉਹ ਬੋਲੀ, ਕਿਉਂ ਨਹੀਂ ਆਂਟੀ, ਮੈਂ ਤੇ ਪੰਜ ਮੁਗਲਿਆਂ ਨਾਲ ਹੀ ਤੁਹਾਡੇ ਵਾਲ ਸਿੱਧੇ ਕਰ ਸਕਦਾ ਤੇ ਸੁਨਹਿਰੇ ਕਰ ਸਕਦਾ। ਤਾਂ ਮੋਮੋ ਠਗਣੀ ਦੇ ਮਨ ਵਿੱਚ ਲਾਲਚ ਆ ਗਿਆ। ਹੁਣ ਉਹ ਆਪਣੇ ਵਾਲਾਂ ਨੂੰ ਸੁਨਹਿਰੀ ਦੇਖਣਾ ਚਾਹੁੰਦੀ ਸੀ ਤੇ ਉਸ ਨੇ ਜਲਦੀ ਹੀ ਹਾਂ ਕਰ ਦਿੱਤੀ। ਮੋਮੋ ਠਗਣੀ ਨੇ ਕਿਹਾ, ਚੰਗਾ, ਚੱਲ ਫਿਰ ਤੂੰ ਸ਼ੁਰੂ ਕਰ। ਮੁੰਡੇ ਨੇ ਕਿਹਾ, ਚਲੋ ਰੱਖੋ ਸਿਰ ਦੌਰੇ ਵਿੱਚ। ਇਹ ਸੁਣ ਕੇ ਮੋਮੋ ਠਗਣੀ ਨੇ ਆਪਣਾ ਸਿਰ ਦੌਰੇ ਵਿੱਚ ਰੱਖ ਦਿੱਤਾ। ਜਦੋਂ ਮੋਮੋ ਠਗਣੀ ਨੇ ਸਿਰ ਦੌਰੇ ਵਿੱਚ ਰੱਖਿਆ ਤਾਂ ਮੁੰਡੇ ਨੇ ਪੂਰੀ ਤਾਕਤ ਤੇ ਰਫ਼ਤਾਰ ਨਾਲ ਦਸ ਪੰਦਰਾਂ ਮੁਗਲੇ ਉਸ ਦੇ ਸਿਰ ਤੇ ਜੜ ਕੇ ਡੈਣ ਮੋਮੋ ਠਗਣੀ ਦਾ ਸਿਰ ਢਾਹ ਸੁੱਟਿਆ। ਡੈਣ ਮੋਮੋ ਠਗਣੀ ਦਾ ਅੰਤ ਹੋ ਗਿਆ। ਉਹ ਚੀਕਾਂ ਮਾਰਦੀ ਰਹੀ ਤੇ ਮੁੰਡੇ ਨੇ ਮੁਗਲੇ ਮਾਰਨੋਂ ਨਾ ਛੱਡਿਆ। ਉਸ ਨੇ ਉਸ ਨੂੰ ਉਸ ਦੀ ਸਜ਼ਾ ਦਿੱਤੀ ਤੇ ਉਸ ਦੇ ਮੁਗਲੇ ਮਾਰ ਕੇ ਜਦ ਉਸਨੇ ਦੇਖਿਆ ਕਿ ਹੁਣ ਡਾਇਨ ਮੋਮੋ ਠਗਣੀ ਬੋਲਣੋਂ ਬੰਦ ਹੋ ਗਈ ਹੈ, ਤਾਂ ਉਹ ਉੱਥੋਂ ਭੱਜ ਗਿਆ ਸੀ। ਇਹ ਉਹੀ ਲੜਕਾ ਸੀ ਜਿਸ ਨੂੰ ਮੋਮੋ ਠਗਣੀ ਨੇ ਆਪਣੇ ਬੋਰੀ ਵਿੱਚ ਬੰਦ ਕਰਕੇ ਤਲਣ ਲਈ ਲੈ ਕੇ ਗਈ ਸੀ ਤੇ ਉਹ ਆਪਣੇ ਵਾਲਾਂ ਨੂੰ ਨਕਲੀ ਵਾਲ ਲਗਾ ਕੇ ਮੋਮੋ ਠਗਣੀ ਨਾਲ ਲੜਨ ਆਇਆ ਸੀ, ਕਿਉਂਕਿ ਹੁਣ ਉਸ ਨੂੰ ਸਮਝ ਆ ਚੁੱਕੀ ਸੀ ਕਿ ਮੋਮੋ ਠਗਣੀ ਦਾ ਅੰਤ ਕਰਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਇਹ ਫਿਰ ਤੋਂ ਹੋਰਾਂ ਬਹੁਤ ਬੱਚਿਆਂ ਦੀ ਜ਼ਿੰਦਗੀ ਖਰਾਬ ਕਰ ਸਕਦੀ ਹੈ। ਇਸ ਤਰ੍ਹਾਂ ਬੁੱਧੀਮਾਨ ਲੜਕੇ ਨੇ ਆਪਣੀ ਸਿਆਣਪ ਦੇ ਨਾਲ ਭਿਆਨਕ ਡੈਣ ਮੋਮੋ ਠਗਣੀ ਦਾ ਅੰਤ ਕਰ ਦਿੱਤਾ ਅਤੇ ਆਪਣੀ ਜਾਨ ਬਚਾ ਲਈ। ਉਸ ਦਿਨ ਤੋਂ ਬਾਅਦ ਪਿੰਡ ਦਾ ਕੋਈ ਵੀ ਬੱਚਾ ਉਸ ਰਸਤੇ ਤੇ ਜਾਣ ਤੋਂ ਨਹੀਂ ਸੀ ਡਰਦਾ ਤੇ ਸਾਰੇ ਬੱਚੇ ਖੁਸ਼ੀ-ਖੁਸ਼ੀ ਆਪਣੇ ਸਕੂਲ ਜਾਂਦੇ ਤੇ ਸਕੂਲ ਤੋਂ ਘਰ ਵਾਪਸ ਆਉਂਦੇ ਸਨ। ਇਹ ਸਭ ਉਸ ਬਹਾਦਰ ਬੱਚੇ ਦੇ ਕਾਰਨ ਹੋਇਆ ਤੇ ਉਸ ਬਹਾਦਰ ਬੱਚੇ ਨੇ ਸਾਰੇ ਬੱਚਿਆਂ ਨੂੰ ਵੀ ਇਹੀ ਸਿੱਖਿਆ ਦਿੱਤੀ ਕਿ ਸਾਨੂੰ ਕਦੇ ਵੀ ਕਿਸੇ ਤੋਂ ਡਰਨਾ ਨਹੀਂ ਚਾਹੀਦਾ, ਹਮੇਸ਼ਾ ਸਾਨੂੰ ਆਪਣੀ ਬੁੱਧੀ ਅਤੇ ਤਾਕਤ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਜਿੱਥੇ ਸਾਡੇ ਤੋਂ ਤਾਕਤ ਦਾ ਇਸਤੇਮਾਲ ਨਾ ਹੋਵੇ, ਉੱਥੇ ਸਾਨੂੰ ਬੁੱਧੀ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਹੈ, ਜਿਸ ਦੇ ਨਾਲ ਅਸੀਂ ਬੁਰਾਈ ਤੇ ਅੰਤ ਪਾ ਸਕਦੇ ਹਾਂ। ਇਸ ਤਰ੍ਹਾਂ ਹੁਣ ਮੋਮੋ ਠਗਣੀ ਦਾ ਅੰਤ ਹੋ ਚੁੱਕਿਆ ਸੀ ਤੇ ਸਾਰੇ ਪਿੰਡ ਵਾਲੇ ਖੁਸ਼ੀ-ਖੁਸ਼ੀ ਰਹਿੰਦੇ ਸਨ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।